ਸੋਸ਼ਲ ਮੀਡੀਆ ਤੇ ਐਸਆਈ ਭੂਸ਼ਣ ਕੁਮਾਰ ਸਾਬਕਾ ਮੁਖ ਅਫਸਰ ਦੀਆਂ ਵਾਇਰਲ ਹੋਈਆਂ ਵੀਡੀਓ ਮਾਮਲੇ ਦੇ ਵਿੱਚ ਫਲੋਰ ਪੁਲਿਸ ਨੇ ਵੱਡਾ ਕਦਮ ਚੁੱਕਿਆ ਹੈ ਜਾਂਚ ਦੌਰਾਨ ਪੁਸ਼ਟੀ ਹੋਣ ਤੇ ਉਕਤ ਅਫਸਰ ਖਿਲਾਫ ਦੋ ਵੱਖ-ਵੱਖ ਮੁਕਦਮੇ ਦਰਜ ਕੀਤੇ ਗਏ ਹਨ ਪਹਿਲਾ ਮੁਕਦਮਾ ਨੰਬਰ 339 ਮਿਤੀ 23 10 2025 ਤਹਿਤ ਧਾਰਾ 44(2) ਬੀ ਐਨ ਐਸਐਸ ਤੇ 10 12 18 ਪ੍ਰੋਫੈਸ਼ਨਲ ਮਿਸਕੰਡਕਟ ਐਕਟ ਦੇ ਨਾਂ ਦਰਜ ਕੀਤਾ ਗਿਆ ਤੇ ਦੂਜਾ ਮੁਕਦਮਾ ਨੰਬਰ 341 ਮਿਤੀ 24 10 2025 ਤਹਿਤ ਧਾਰਾ 75 2 ਬੀ ਐਨ ਐਸਐਸ ਤੇ ਦੇ ਉੱਚ ਪੁਲਿਸ ਅਧਿਕਾਰੀਆਂ ਦੇ ਆਦੇਸ਼ ਤੇ ਸੋਸ਼ਲ ਮੀਡੀਆ ਮਾਨਿਟਰਿੰਗ ਟੀਮ ਨੇ ਅਡਜਾਂਸ ਕਰਕੇ ਸਬੂਤ ਇਕੱਠੇ ਕੀਤੇ ਇਸ ਕਾਰਵਾਈ ਨਾਲ ਪੁਲਿਸ ਵੱਲੋਂ ਸਪਸ਼ਟ ਸੰਦੇਸ਼ ਦਿੱਤਾ ਗਿਆ ਹੈ ਕਿ ਵਰਦੀ ਦਾ ਅਦਬ ਘਟੌਣ ਜਾਂ ਤੂਤ ਕਰਨ ਵਾਲੇ ਕਿਸੇ ਨੂੰ ਵੀ ਛੱਡਿਆ ਨਹੀਂ ਜਾਵੇਗਾ ਉਸ ਵਿੱਚ ਅੰਮੋਲਕ ਐਸਐਸਪੀ ਜੰਦਰ ਦੇ ਹਾਦੀ ਜੀ ਸ਼੍ਰੀ ਹਰਿੰਦਰ ਸਿੰਘ ਵਰਕ ਜੀ ਵੱਲੋਂ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਜਿਹੜੀ ਆ ਉਹਦਾ ਗਠਨ ਕੀਤਾ ਗਿਆ ਸੀ 15 ਦਸੋਂ ਜਿਹਦੇ ਵਿੱਚ ਸਾਡੇ ਐਸਪੀ ਪੀਬੀਆਈ ਮਨਜੀਤ ਕੌਰ ਜੀ ਉਹਦੇ ਮੈਂਬਰ ਨੇ ਕਰਾਇਮ ਅਗੇਂਸਟ ਵੂਮਨ ਐਸਪੀ ਅਰਪੰਦਰ ਸਿੰਘ ਮੈਂ ਅਤੇ ਐਸਐਚਓ ਜਦੋਂ ਇਸ ਇਹਦੇ ਇਸ ਬੰਦ ਚ ਐਫਆਈਆਰ ਨੂੰ ਅਸੀਂ ਬਚਾ ਲਿਆ ਉਹਦੇ ਚ ਇਨਵੈਸਟੀਗੇਸ਼ਨ ਕੀਤੀ ਤੇ ਉਹਦੇ ਦੋ ਵਕੂਏ ਹੋਣ ਕਰਕੇ ਉਸ ਦੀ ਜੀ ਰਿਪੋਰਟ ਤਿਆਰ ਕਰਕੇ ਜਿਹੜੀ ਸੀ ਮਨਜੋਗ ਐਸਐਸਪੀ ਸਾਹਿਬ ਨੂੰ ਭੇਜੀ ਸੀ ਜਿਸ ਤੇ ਉਹਨਾਂ ਨੇ ਹੁਕਮ ਦਿੱਤਾ ਹੋਇਆ ਇਹਨਾਂ ਦੋਨਾਂ ਹੀ ਵਕੂਆਂ ਦੇ ਜਿਹੜੇ ਵਕੂਆ ਇੱਕ ਗੜੇ ਪਿੰਡ ਦਾ ਸੀ ਤੇ ਇੱਕ ਜਿਹੜਾ ਸੀ ਉਹ ਮਠੱਡਾ ਖੁਰਦਾ ਸੀ ਉਸ ਤੇ ਅਸੀਂ ਵਕਫ ਵਕਫ ਦੋ ਐਫ ਆਈ ਆਰ ਜਿਹੜੀਆਂ ਨੇ ਉਹ ਦਰਜ ਕੀਤੀਆਂ ਨੇ ਤੇ ਫਰਦਰ ਮੈਂ ਵੀ ਦੱਸਣਾ ਚਾਹੁੰਨਾ ਵੀ ਇਸ ਤੇ ਪਾਕਸ ਵੈਕਟ ਦਾ ਅਸੀਂ ਵਾਅਦਾ ਕੀਤਾ ਹੈ ਤੇ ਫਰਦਰ ਉੱਤੇ ਜੋ ਕਾਰਵਾਈ ਬੰਦੀ ਹੋਈ ਸਰ ਪਾਕਸ ਵੈਕਟ ਜਿਹੜਾ ਲੱਗਾ ਆ ਉਹ ਕਿਹੜੇ ਕਿਹਨਾਂ ਦੇ ਬਿਆਨ ਤੇ ਲੱਗਾ ਦਾ ਕਿਹੜੇ ਬਿਆਨ ਤੇ ਉਹ ਸਾਡੇ ਜਿਹੜੇ ਲੜਕੀ ਦੀ ਮਦਰ ਹੈਗੀ ਆ ਉਹਦੇ ਬਿਆਨ ਦੇ ਉੱਤੇ ਜਿਹੜੇ ਗੜੇਪਿੰਡ ਨੂੰ ਬਿਲੋਂਗ ਕਰਦੀ ਉਹਨਾਂ ਦੇ ਬਿਆਨ ਦੇ ਉੱਤੇ ਪਾਕਸ ਵੈਕਟ ਦਾ ਵਾਅਦਾ ਕੀਤਾ ਗਿਆ ਧੰਨਵਾਦ